ਕਿ ਮੈਂ ਜਿਵੇਂ ਖੂਹ ਪੁੱਟ ਰਿਹਾ ਸੀ ਕੋਈ, ਜਿਹਦੇ ਚੋਂ ਮਿੱਟੀ ਆਈ ਜਾ ਰਹੀ ਸੀ, ਹੋਰ ਮਿੱਟੀ, ਹੋਰ ਮਿੱਟੀ। ਫਿਰ ਮੈਨੂੰ ਉਦੋਂ ਲੱਗਾ ਕਿ ਜਦੋਂ ਮੈਂ ਆਪਣੇ ਕਾਲਜ ਦੇ ਦੂਸਰੇ ਸਾਲ 'ਚ ਮੈਂ ਇੱਕ ਕਵਿਤਾ ਲਿਖੀ। ਲਿਖੀਆਂ ਪਹਿਲਾਂ ਵੀ ਸੀ ਬਹੁਤ ਮੈਂ, ਗੀਤ ਮੈਂ ਜੋੜੇ ਹੋਏ ਸੀਗੇ, ਪਰ ਜਿਹਨਾਂ 'ਚ ਮੇਰੇ ਅਹਿਸਾਸ ਨਹੀਂ ਆਏ ਸੀ ਹਾਲੇ। ਤੇ ਉਦੋਂ ਫਿਰ ਪਤਾ ਲੱਗਿਆ ਮੈਨੂੰ ਵੀ ਪਾਣੀ ਮੇਰੇ ਖੂਹ 'ਚ ਹੁਣ ਪਾਣੀ ਆ ਗਿਆ, ਹੈ ਨਾ। ਉਸ ਦਿਨ ਤੋਂ ਬਾਅਦ ਮੈਨੂੰ ਲੱਗਾ ਕਿ ਕਵਿਤਾ ਜਿਵੇਂ ਮੇਰੇ ਅੰਗ ਸੰਗ ਰਹਿਣ ਲੱਗੀ। ਫਿਰ ਪਹਿਲੀ ਵਾਰ ਮੇਰੀਆਂ ਕਵਿਤਾਵਾਂ ਪ੍ਰੀਤ ਲੜੀ ਵਿੱਚ ਪੰਜ ਛੇ ਕਵਿਤਾਵਾਂ, ਇੱਕ ਪੇਜ ਪੂਰਾ ਛਪਿਆ, ਮੈਂ ਦੇਖਿਆ। ਤੇ ਉਹ ਮੇਰੇ ਲਈ ਬਹੁਤ ਵੱਡੇ ਪੁਰਸਕਾਰ ਵਰਗੀ ਗੱਲ ਸੀ ਕਿ ਮੇਰਾ ਇੱਕ ਸਫ਼ਾ ਛਪਿਆ ਹੋਵੇ। ਤੇ ਮੈਂ ਉਹ ਸਫ਼ਾ ਹਜੇ ਵੀ ਰੱਖਿਆ ਹੋਇਆ, ਉਹਦੀ ਫੋਟੋਸਟੇਟ ਕਾਪੀ ਕਰਾ ਕੇ <laughs> ਰੱਖਿਆ ਹੋਇਆ। ਤੇ ਉਦੋਂ ਤੋਂ ਮੈਂ ਸਮਝਿਆ ਕਿ ਕਵਿਤਾ ਮੇਰੀ ਕੁਛ ਲੱਗਦੀ ਆ। ਮੈਂ ਹੁਣ ਤੱਕ ਉਹਦੇ ਪਿੱਛੇ ਪਿੱਛੇ ਘੁੰਮਦਾ ਸੀ, ਹੁਣ ਉਹ ਮੈਨੂੰ ਪ੍ਰਾਪਤ ਹੋ ਗਈ ਆ। ਮੇਰੇ ਲਈ ਇੱਕ ਕਵਿਤਾ ਲਫ਼ਜ਼ਾਂ ਦੀ ਦਰਗਾਹ ਵੀ ਹੈ ਕਿ ਮੈਂ ਜਿਵੇਂ ਕਹਿੰਦਾ ਵੀ ਪਹਿਲੋਂ ਮੈਂ ਦੁੱਖ ਦੀ ਪਕੜ 'ਚ ਸੀ, ਉਸ ਤੋਂ ਬਾਅਦ ਦੁੱਖ ਮੇਰੀ ਪਕੜ 'ਚ ਆ ਗਿਆ। ਭਾਵੇਂ ਦੁੱਖ ਉਹ ਦੂਰ ਨਾ ਹੀ ਹੋਇਆ ਹੋਵੇ, ਪਰ ਮੇਰੇ ਪਕੜ 'ਚ ਆ ਗਿਆ ਕਿ ਮੈਂ ਉਹਨੂੰ ਸਮਝ ਲਿਆ। ਸੋ ਇੱਦਾਂ ਦਾ ਮੇਰਾ ਕਵਿਤਾ ਨਾਲ ਰਿਸ਼ਤਾ ਬਹੁਤ ਨੇੜੇ ਦਾ, ਔਰ ਮੈਂ ਸੋਚਦਾ ਵੀ ਕਵਿਤਾ ਵਿੱਚ ਹੀ ਹਾਂ। ਮੈਂ ਆਪਣੀ ਕਈ ਵਾਰੀ ਵਿਦਿਆਰਥੀਆਂ ਨੂੰ ਵੀ ਕਹਿੰਦਾ ਹੁੰਦਾ ਵੀ ਤੁਸੀਂ ਨਾ ਜਦੋਂ ਕੋਈ ਦੁੱਖ ਆਵੇ ਨਾ ਤੇ ਉਹਦੇ ਬਾਰੇ ਲਿਖਣਾ ਸ਼ੁਰੂ ਕਰ ਦਿਆ ਕਰੋ। ਜ਼ਰੂਰੀ ਨਹੀਂ ਪੋਇਟਰੀ ਲਿਖਣੀ ਹੈ, ਲੇਕਿਨ ਉਹਨੂੰ ਤੁਸੀਂ ਲਫ਼ਜ਼ਾਂ 'ਚ ਲਿਖਣਾ ਸ਼ੁਰੂ ਕਰ ਦਿਓ ਕਿ ਮੈਨੂੰ ਆਹ ਗੱਲ ਇੱਦਾਂ ਮਹਿਸੂਸ ਹੋ ਰਹੀ ਹੈ ਨਾ, ਤੇ ਤੁਹਾਨੂੰ ਅੱਧਿਓਂ ਵੱਧ ਗੱਲ ਨਾ ਸਮਝ ਆ ਜਾਊਗੀ ਵੀ ਕਿੱਥੇ ਮੇਰਾ ਕਸੂਰ ਆ, ਕਿੱਥੇ ਤੇਰਾ, ਹੈ ਨਾ। ਤੁਹਾਡਾ ਆਪਣਾ ਇੱਕ ਡਿਸਟੈਂਸ ਹੋ ਜਾਂਦਾ ਕਿ ਜਿਸ ਤੁਸੀਂ ਆਪਣੇ ਆਪ ਨੂੰ ਦੂਰੋਂ ਦੇਖਦੇ ਆ, ਯਾਨੀ ਲਫ਼ਜ਼ਾਂ ਦੀਆਂ ਨਿਗਾਹਾਂ ਨਾਲ ਆਪਣੇ ਆਪ ਨੂੰ ਦੇਖ ਰਹੇ ਆ। ਸੋ ਕਵਿਤਾ ਉਸ ਨੂੰ ਸਹਾਈ ਹੁੰਦੀ ਆ, ਉਹਨੂੰ ਸਮਝਣ 'ਚ ਵੀ, ਉਹਨੂੰ ਝੱਲਣ 'ਚ ਵੀ।
STP ਦੇ ਦਰਸ਼ਕਾਂ ਨੂੰ ਮੇਰਾ ਆਦਾਬ, ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਅੱਜ ਇਸ ਲੜੀ ਵਿੱਚ ਤੁਹਾਡੇ ਰੂਬਰੂ ਅਸੀਂ ਕਰਨ ਜਾ ਰਹੇ ਹਾਂ ਸਾਡੇ ਸਮਿਆਂ ਦੇ ਪਾਤਰ, ਸਾਡੇ ਸਮਿਆਂ ਦੇ ਕਵੀ, ਸਾਡੇ ਸਮਿਆਂ ਦੇ ਸ਼ਾਇਰ ਡਾ. ਸੁਰਜੀਤ ਪਾਤਰ। ਜੇ ਮੈਂ ਗੱਲ ਕਰਾਂ ਡਾਕਟਰ ਸਾਹਿਬ ਦੀ, ਇੱਕ ਉਹਨਾਂ ਦੀ ਖਾਸੀਅਤ ਹੈ, ਉਹਨਾਂ ਦਾ ਇੱਕ ਵਿਸ਼ੇਸ਼ ਅੰਦਾਜ਼ ਹੈ ਆਪਣੀ ਗੱਲ ਕਹਿਣ ਦਾ। ਮੇਰੇ ਅੰਦਰ ਵੀ ਚੱਲਦੀ ਹੈ ਇੱਕ ਗੁਫ਼ਤਗੂ, ਜਿੱਥੇ ਲਫ਼ਜ਼ਾਂ 'ਚ ਢਲਦਾ ਹੈ ਮੇਰਾ ਲਹੂ। ਤਾਂ ਉਹ ਆਪਣੇ ਲਹੂ ਦੇ ਵਿੱਚੋਂ ਸਿੰਜੀਆਂ ਹੋਈਆਂ ਜਿਹੜੀਆਂ ਗੱਲਾਂ ਨੇ, ਉਹ ਸ਼ਾਇਰੀ ਦੇ ਰੂਪ ਵਿੱਚ ਕਹਿੰਦੇ ਨੇ। ਲਹੂ ਦੇ ਵਿੱਚੋਂ ਉਪਜੀਆਂ ਹੋਈਆਂ ਜਿਹੜੀਆਂ ਉਹ ਬਾਤਾਂ ਨੇ, ਗੱਲਾਂ ਨੇ, ਉਹ ਕਵਿਤਾ ਦੇ ਰੂਪ ਵਿੱਚ ਕਹਿੰਦੇ ਨੇ। ਸੋ ਡਾਕਟਰ ਸਾਹਿਬ, ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਤੇ ਬਹੁਤ-ਬਹੁਤ ਸਵਾਗਤ, ਬਹੁਤ-ਬਹੁਤ ਸ਼ੁਕਰੀਆ। ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਵਿੱਚੋਂ ਸਮਾਂ ਕੱਢ ਕੇ ਤੁਸੀਂ ਸਾਡੇ ਇਸ ਚੈਨਲ ਲਈ ਇੱਥੇ ਪਧਾਰੇ, ਇੱਥੇ ਆਏ। ਬਹੁਤ-ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਪ੍ਰੋਫੈਸਰ ਤਰਸਪਾਲ, ਔਰ ਸਾਰੇ ਸੁਣ ਰਹੇ ਦਰਸ਼ਕਾਂ ਨੂੰ ਮੈਂ ਆਪਣਾ ਪਿਆਰ ਔਰ ਸਤਿਕਾਰ ਪ੍ਰਵਾਨ ਕਰਨਾ।
ਸ਼ੁਕਰੀਆ।
ਜਿੰਨੇ ਵਾਰ ਵੀ ਅਸੀਂ ਡਾਕਟਰ ਪਾਤਰ ਹੋਣਾਂ ਨੂੰ ਮਿਲਦੇ ਹਾਂ, ਸਾਨੂੰ ਲੱਗਦਾ ਹੁੰਦਾ ਵੀ ਅਸੀਂ ਉਹਨਾਂ ਨੂੰ ਪਹਿਲੀ ਵਾਰ ਮਿਲੇ ਹਾਂ। ਸਾਨੂੰ ਲੱਗਦਾ ਹੁੰਦਾ ਹੈ ਕਿ ਅਸੀਂ ਕਦੇ ਵੀ ਉਹਨਾਂ ਨੂੰ ਦੂਸਰੀ ਵਾਰ ਨਹੀਂ ਮਿਲੇ, ਯਾਨੀ ਕਿ ਸਾਡੀ ਜਿਹੜੀ ਇਹ ਮੁਲਾਕਾਤ ਉਹ ਸੱਜਰੀ ਮੁਲਾਕਾਤ ਲੱਗਦੀ ਹੁੰਦੀ ਹੈ। ਹਰ ਵਾਰ ਸੱਜਰਾ ਪਾਣੀ, ਹਰ ਵਾਰ ਸੁੱਚੀਆਂ ਲਹਿਰਾਂ, ਹਰ ਵਾਰ ਸੱਜਰਾ ਪਾਣੀ, ਹਰ ਵਾਰ ਸੁੱਚੀਆਂ ਲਹਿਰਾਂ, ਮੈਂ ਪਹਿਲੀ ਵਾਰ ਮਿਲਦਾ ਹਰ ਵਾਰ ਇਸ ਨਦੀ ਨੂੰ, ਮੈਂ ਪਹਿਲੀ ਵਾਰ ਮਿਲਦਾ ਹਰ ਵਾਰ ਇਸ ਨਦੀ ਨੂੰ। So doctor Sahib, thank you so much ਕਿ ਤੁਸੀਂ ਇੰਨੀ ਜਿਹੜੀ ਹੈ ਤਾਜ਼ਗੀ ਜਿਹੜੀ ਹੈ ਤੁਸੀਂ ਆਪਣੇ ਜੀਵਨ ਦੇ ਵਿੱਚ ਵੀ ਕਾਇਮ ਕੀਤੀ ਹੋਈ ਹੈ, ਤੁਸੀਂ ਆਪਣੇ ਸਰੋਤਿਆਂ ਲਈ ਵੀ ਇੰਨੀ ਤਾਜ਼ਗੀ ਜਿਹੜੀ ਉਹ ਕਾਇਮ ਕੀਤੀ ਹੈ ਕਿ ਜਦੋਂ ਵੀ ਸਰੋਤੇ ਜਾਂ ਦਰਸ਼ਕ ਤੁਹਾਨੂੰ ਮਿਲਦੇ ਨੇ ਤਾਂ ਉਹਨਾਂ ਨੂੰ ਜਾਪਦਾ ਹੈ ਕਿ ਉਹ ਪਹਿਲੀ ਵਾਰ ਮਿਲੇ ਹੋਣ, ਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਅਸੀਂ ਕਦੇ ਪੁਰਾਣੇ ਜਾਂ ਪਹਿਲੀ ਵਾਰ ਨਹੀਂ ਮਿਲੇ ਹੋਈਏ, ਜਾਂ ਅਸੀਂ ਉਹਨਾਂ ਨੂੰ ਸੈਕਿੰਡ ਟਾਈਮ ਜਾਂ ਅਸੀਂ ਤੀਜੀ ਵਾਰ, ਚੌਥੀ ਵਾਰ ਮਿਲੇ ਹੋਈਏ। ਸੋ ਡਾਕਟਰ ਸਾਹਿਬ, ਤੁਹਾਡਾ ਇੱਕ ਵਾਰ ਫਿਰ ਸਵਾਗਤ। ਮੈਂ ਪਹਿਲਾ ਸਵਾਲ ਜਿਹੜਾ ਹੈ ਮੇਰਾ ਤੁਹਾਨੂੰ, ਵੈਸੇ ਤਾਂ ਮੈਨੂੰ ਸਵਾਲ ਕਰਨ ਦਾ ਕੋਈ ਹੱਕ ਨਹੀਂ ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਸ਼ਖਸੀਅਤ ਸਾਡੇ ਸਾਹਮਣੇ ਬੈਠੀ ਹੈ ਪੰਜਾਬੀ ਕਵਿਤਾ ਦੀ, ਪੰਜਾਬੀ ਅਦਬ ਦੀ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਮਤਲਬ ਮਾਣ ਹੈ, ਜਵਾਬ ਹੈ, ਤੇ ਉਹਨੂੰ ਅਸੀਂ ਸਵਾਲ ਕਰਨ ਦਾ ਹੱਕ ਨਹੀਂ ਰੱਖਦੇ। ਪਰ ਫਿਰ ਵੀ ਮੇਰਾ ਇੱਕ ਨਿਮਾਣਾ ਜਿਹਾ ਸਵਾਲ ਹੈ, ਕੁਐਸਚਨ ਹੈ ਕਿ ਡਾਕਟਰ ਸਾਹਿਬ, ਕਵਿਤਾ ਤੁਹਾਡੀ ਕਿਵੇਂ ਬਣੀ ਜਾਂ ਤੁਸੀਂ ਕਵਿਤਾ ਦੇ ਕਿਵੇਂ ਬਣੇ, ਮੈਨੂੰ ਇਹਦੇ ਬਾਰੇ ਦੱਸੋ।
ਦਰਅਸਲ ਪਹਿਲਾਂ ਤਾਂ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਇੰਨੇ ਸੋਹਣੇ ਮੇਰੇ ਲਈ ਬੋਲ ਬੋਲੇ, ਇੰਨੇ ਪਿਆਰੇ ਬੋਲ ਬੋਲੇ। ਤੋ ਦੂਸਰਾ ਇਹ ਹੈ ਕਿ ਮੈਨੂੰ ਲੱਗਦਾ ਕਿ ਮੈਂ ਕਵਿਤਾ ਪਿੱਛੇ ਬਹੁਤ ਘੁੰਮਿਆ, ਕਿ ਕਵਿਤਾ ਮੈਨੂੰ ਬਚਪਨ ਤੋਂ ਹੀ ਮੇਰੇ ਮਨ ਸੀ ਕਿ ਜਾਂ ਮੈਂ ਕਵੀ ਬਣਾਂ ਜਾਂ ਗਾਇਕ ਬਣਾਂ। ਕਵੀ ਤੋਂ ਹੀ ਪਹਿਲਾਂ ਮੇਰੇ ਮਨ 'ਚ ਗਾਇਕ ਬਣਨ ਦੀ, ਜਾਂ ਗਾਇਕ ਤੋਂ ਹੀ ਪਹਿਲਾਂ ਮੇਰੇ ਮਨ 'ਚ ਜਿਹੜੇ ਸੀ ਨਾ ਸਾਜ਼ਾਂ ਪ੍ਰਤੀ ਮੇਰੇ ਮਨ 'ਚ ਇੱਕ ਬਹੁਤ ਤੜਪ ਪੈਦਾ ਹੋਈ। ਮੈਂ ਘਰਦਿਆਂ ਨੂੰ ਕਹਿਣਾ, ਮੈਨੂੰ ਤੁਸੀਂ ਹਾਰਮੋਨੀਅਮ ਲੈ ਦਿਓ, ਮੈਨੂੰ ਬੈਂਜੋ ਲੈ ਦਿਓ। ਸੋ ਬਹੁਤ ਮੁੱਢਲੇ ਬਚਪਨ ਤੋਂ ਕੁਛ ਮੇਰੇ ਪਰਿਵਾਰ ਦਾ ਮਾਹੌਲ ਸੀ। ਮੇਰੇ ਪਿਤਾ ਜੀ ਸਮਝੋ ਬਹੁਤ ਧਾਰਮਿਕ ਵਿਅਕਤੀ ਤੇ ਕੀਰਤਨ ਦੇ ਉਹ ਬਹੁਤ ਰਸੀਏ ਵੀ ਸੀਗੇ ਤੇ ਖੁਦ ਵੀ ਕੀਰਤਨ ਕਰ ਲੈਂਦੇ ਸੀ। ਤੋਂ ਮੇਰਾ ਚਾਚਾ ਜੀ ਦਾ ਬੇਟਾ ਦੀਦਾਰ ਸਿੰਘ ਪਰਦੇਸੀ, ਬਹੁਤ ਮਸ਼ਹੂਰ ਸਿੰਗਰ।
ਦੀਦਾਰ ਸਿੰਘ ਪ੍ਰਦੇਸੀ, ਠੀਕ ਹੈ।
ਹਾਂਜੀ, ਤੇ ਉਹ ਵੀ ਜਾਣੀ ਮੈਂ ਉਹ 15 ਸਾਲ ਦੀ ਉਮਰ ਤੱਕ ਰਹੇ ਪਿੰਡ, ਫਿਰ ਉਹ ਚਲੇ ਗਏ ਸੀ ਬਾਹਰ। ਲੇਕਿਨ ਇੱਦਾਂ ਹੀ ਪਿਤਾ ਜੀ ਵੀ ਜਦੋਂ ਮੈਂ ਦੂਜੀ ਜਮਾਤ 'ਚ ਹੋਇਆ ਤਾਂ ਉਹ ਉੱਤਰੀ ਅਫਰੀਕਾ ਚਲੇ ਗਏ ਰੋਜ਼ੀ ਰੋਟੀ ਲਈ। ਜਿਵੇਂ ਹੁਣ ਅੱਜ ਕੱਲ੍ਹ ਵੀ ਜਾਂਦੇ, ਪਰ ਉਦੋਂ ਹੁੰਦਾ ਸੀ ਕਿ ਉਦੋਂ ਹਰ 4-5 ਸਾਲ ਬਾਅਦ ਮੁੜਦੇ ਸੀ। ਅਖੀਰ ਉਹ ਆਖਰੀ ਉਮਰ 'ਚ ਮੇਰੇ ਕੋਲ ਆ ਕੇ, 80 ਸਾਲ ਦੀ ਉਮਰ 'ਚ ਮੇਰੇ ਕੋਲ ਆ ਕੇ ਰਹੇ। ਤੋ ਸੋ ਉਦੋਂ ਮੇਰੇ ਮਨ 'ਚ ਸੀ ਕਿ ਮੈਨੂੰ ਇਹ ਚੀਜ਼ਾਂ ਖਿੱਚ ਬਹੁਤ ਪਾਉਂਦੀਆਂ ਸੀ। ਕਿਤੇ ਅਖਾੜੇ ਲੱਗਣੇ ਸੰਗੀਤ ਦੇ ਉੱਧਰ ਜਾਂ ਕੀਰਤਨ ਹੋ ਰਿਹਾ ਕਿਤੇ ਜਾਂ ਢਾਡੀ, ਮੈਂ ਭੱਜਿਆ ਜਾਂਦਾ ਸੀਗਾ। ਤੇ ਪਰ ਮੇਰੇ ਮਨ 'ਚ ਇਹੋ ਤੜਪ ਸੀ ਕਿ ਵੀ ਮੈਂ ਵੀ ਇੱਦਾਂ ਦਾ ਲਿਖ ਸਕਾਂ, ਮੈਂ ਵੀ ਇੱਦਾਂ ਗਾ ਸਕਾਂ। ਸੋ ਮੈਂ ਉਹ ਕੋਸ਼ਿਸ਼ਾਂ ਕਰਨੀਆਂ, ਤਰਲੇ ਕਰਨੇ ਸ਼ੁਰੂ ਕਰ ਦਿੱਤੇ। ਪਰ ਉਹ ਤੁਕਬੰਦੀ ਸੀ। ਪਰ ਜਦੋਂ ਮੈਂ ਕਾਲਜ ਗਿਆ, ਰਣਧੀਰ ਕਾਲਜ ਕਪੂਰਥਲਾ, ਤੋਂ ਉਹਦੇ ਦੂਸਰੇ ਸਾਲ ਮੈਨੂੰ ਲੱਗਾ, ਮੈਂ ਕਈ ਵਾਰ ਕਹਿੰਦਾ ਕਿ ਮੈਂ ਜਿਵੇਂ ਖੂਹ ਪੁੱਟ ਰਿਹਾ ਸੀ ਕੋਈ, ਜਿਹਦੇ ਚੋਂ ਮਿੱਟੀ ਆਈ ਜਾ ਰਹੀ ਸੀ, ਹੋਰ ਮਿੱਟੀ, ਹੋਰ ਮਿੱਟੀ। ਫਿਰ ਮੈਨੂੰ ਉਦੋਂ ਲੱਗਾ ਕਿ ਜਦੋਂ ਮੈਂ ਆਪਣੇ ਕਾਲਜ ਦੇ ਦੂਸਰੇ ਸਾਲ 'ਚ ਮੈਂ ਇੱਕ ਕਵਿਤਾ ਲਿਖੀ। ਲਿਖੀਆਂ ਪਹਿਲਾਂ ਵੀ ਸੀ ਬਹੁਤ ਮੈਂ, ਗੀਤ ਮੈਂ ਜੋੜੇ ਹੋਏ ਸੀਗੇ, ਪਰ ਜਿਹਨਾਂ 'ਚ ਮੇਰੇ ਅਹਿਸਾਸ ਨਹੀਂ ਆਏ ਸੀ ਹਾਲੇ। ਤੇ ਉਦੋਂ ਫਿਰ ਪਤਾ ਲੱਗਾ ਮੈਨੂੰ ਵੀ ਪਾਣੀ ਮੇਰੇ ਖੂਹ 'ਚ ਹੁਣ ਪਾਣੀ ਆ ਗਿਆ, ਹੈ ਨਾ। ਤੇ ਉਹ 'ਚੋਂ ਮੈਨੂੰ, ਤੋ ਉਸ ਦਿਨ ਤੋਂ ਬਾਅਦ ਮੈਨੂੰ ਲੱਗਾ ਕਿ ਕਵਿਤਾ ਜਿਵੇਂ ਮੇਰੇ ਅੰਗ ਸੰਗ ਰਹਿਣ ਲੱਗੀ, ਕਿ ਮੈਨੂੰ ਕੋਈ ਬੇਸ਼ੱਕ ਬਹੁਤ ਖੁਸ਼ੀ ਹੋਈ ਆ ਜਾਂ ਬਹੁਤ ਉਦਾਸੀ ਹੋਈ ਆ, ਤੋ ਕਵਿਤਾ ਨਾਲ ਦੀ ਨਾਲ ਉਦੋਂ ਬੋਹੜ ਪੈਂਦੀ ਸੀ। ਤੇ ਸੋ ਉਹ ਮੇਰੇ, ਮੈਂ ਨਹੀਂ ਦੱਸ ਚੁੱਕਾ ਕਿ ਉਹ 1964 ਦਾ ਫਿਰ ਮੈਂ ਕਵਿਤਾਵਾਂ ਭੇਜਣੀਆਂ ਸ਼ੁਰੂ ਕੀਤੀਆਂ ਰਸਾਲਿਆਂ ਨੂੰ, ਜਿਹੜੀ ਫਿਰ ਪਹਿਲੀ ਵਾਰ ਮੇਰੀਆਂ ਕਵਿਤਾਵਾਂ ਪ੍ਰੀਤ ਲੜੀ ਵਿੱਚ ਪੰਜ ਛੇ ਕਵਿਤਾਵਾਂ, ਇੱਕ ਪੇਜ ਪੂਰਾ ਛਪਿਆ, ਮੈਂ ਆਪ ਦੇਖਿਆ। ਤੇ ਉਹ ਮੇਰੇ ਲਈ ਬਹੁਤ ਵੱਡੇ ਪੁਰਸਕਾਰ ਵਰਗੀ ਗੱਲ ਸੀ ਕਿ ਮੇਰਾ ਇੱਕ ਸਫ਼ਾ ਛਪਿਆ ਹੋਵੇ। ਤੇ ਮੈਂ ਉਹ ਸਫ਼ਾ ਹਜੇ ਵੀ ਰੱਖਿਆ ਹੋਇਆ, ਉਹਦੀ ਫੋਟੋਸਟੇਟ ਕਾਪੀ ਕਰਾ ਕੇ <laughs> ਰੱਖਿਆ ਹੋਇਆ। ਤੇ ਉਦੋਂ ਤੋਂ ਮੈਂ ਸਮਝਿਆ ਕਿ ਕਵਿਤਾ ਮੇਰੀ ਕੁਛ ਲੱਗਦੀ ਆ, ਵੀ ਮੈਂ ਹੁਣ ਤੱਕ ਉਹਦੇ ਪਿੱਛੇ ਪਿੱਛੇ ਘੁੰਮਦਾ ਸੀ, ਹੁਣ ਉਹ ਮੈਨੂੰ ਪ੍ਰਾਪਤ ਹੋ ਗਈ ਆ।
ਪ੍ਰਾਪਤ ਹੋ ਗਈ।
ਤੇ ਹੁਣ ਇੱਦਾਂ ਸੀ ਕਿ, ਔਰ ਦੂਜਾ ਮੈਂ ਇੱਦਾਂ ਮੰਨਦਾ ਕਿ ਮੇਰਾ ਖਿਆਲ ਹੈ ਕਿ ਮੇਰੇ ਲਈ ਕਵਿਤਾ ਇੱਕ ਤਰ੍ਹਾਂ ਮੇਰੀ ਕਸ਼ੀਦ ਕੀਤੀ ਹੋਈ ਸਵੈ ਜੀਵਨੀ ਆ। ਕਿ ਸਵੈ ਜੀਵਨੀ ਇਸ ਲਈ ਕਿ ਮੇਰੀਆਂ ਬਹੁਤੀਆਂ ਕਵਿਤਾਵਾਂ ਮੇਰੇ ਦਿਲ ਚੋਂ ਹੀ ਸ਼ੁਰੂ ਹੁੰਦੀਆਂ। ਤੋ ਕਸ਼ੀਦ ਤਾਂ ਆ ਕਿ ਵੀ ਉਹ ਮੈਂ ਸਾਰੀ ਡਿਟੇਲ ਨਹੀਂ ਲਿਖਦਾ, ਸਿਰਫ ਆਪਾਂ ਜਿਵੇਂ ਡਰੌਪ ਉਹ ਚੋਂ ਕੋਈ ਕਤਰੇ ਕਿਰਦੇ, ਉਹ ਹੀ ਅਸੀਂ ਲਿਖਦੇ ਹਾਂ। ਤੋ ਉਸ ਤੋਂ ਬਾਅਦ ਜੋ ਵੀ ਮੇਰੇ ਨਾਲ ਵਾਪਰਿਆ ਜਾਂ ਮੇਰੀ ਧਰਤੀ ਨਾਲ ਵਾਪਰਿਆ ਜਾਂ ਮੇਰੇ ਪਰਿਵਾਰ ਨਾਲ ਵਾਪਰਿਆ ਉਹ ਮੇਰੀ ਕਵਿਤਾ ਦਾ ਹਿੱਸਾ ਬਣਦਾ ਗਿਆ।
ਬਣਦਾ ਰਿਹਾ।
ਤੇ ਬਹੁਤੀਆਂ ਕਵਿਤਾਵਾਂ ਮੈਂ ਸਮਝਦਾ ਕਿ ਦੁਨੀਆ ਦਾ ਜੋ ਸਾਹਿਤ ਆ, ਉਹ ਜਾਂ ਤਾਂ ਦੁੱਖ ਚੋਂ ਪੈਦਾ ਹੋਇਆ, ਕਵਿਤਾ ਖਾਸ ਕਰਕੇ, ਜਾਂ ਉਹ ਹੈਰਾਨੀ ਚੋਂ ਕਿ ਅਦਭੁਤ, ਮੈਂ ਅੱਗੇ ਵੀ ਜਿਹੜੀ ਆਰਤੀ ਆ ਉਹ ਇੱਕ ਵੰਡਰ ਦੀ ਪੋਇਮ ਆ ਕਿ ਗਗਨ ਮੈਂ ਥਾਲ ਰਵੀ ਚੰਦ, ਔਰ ਜਿਹੜੀ ਬਾਬਰ ਬਾਣੀ ਆ ਉਹ ਇੰਤਹਾ ਦੇ ਦੁੱਖ ਤੇ ਸੰਤਾਪ ਦੀ ਕਵਿਤਾ, ਉਹ ਦੋ ਸਿਖਰਾਂ ਨੇ।
ਰਵੀ ਚੰਦ ਤੇ ਬਣੇ।
ਸੋ
ਜ਼ੁਲਮ ਦੀ ਇੰਤਹਾ।
ਹਾਂ, ਇਹ ਜ਼ੁਲਮ ਦੀ ਇੰਤਹਾ ਚੋਂ ਉਹਨਾਂ ਨੇ ਲਿਖਿਆ। ਯਾਨੀ ਉਹ ਦੋਵੇਂ ਮਹਾਨ ਰਚਨਾਵਾਂ ਨੇ, ਜਿਹੜੇ ਇੱਕ ਸਮਝੋ ਬਿਸਮਾਦ ਦੀ, ਇੱਕ ਸੰਤਾਪ ਦੀ ਸਿਖਰ ਹੈ। ਤੋ ਮੈਂ ਆਪਣੇ ਕਹਿੰਦਾ ਕਿ ਵੀ ਸੰਤਾਪ ਨੂੰ ਗੀਤ ਬਣਾ ਲੈਣਾ ਮੇਰੀ ਮੁਕਤੀ ਦਾ ਇੱਕ ਰਾਹ ਤਾਂ ਹੈ, ਜੇ ਹੋਰ ਨਹੀਂ ਹੈ ਦਰ ਕੋਈ, ਇਹ ਲਫ਼ਜ਼ਾਂ ਦੀ ਦਰਗਾਹ ਤਾਂ ਹੈ।
ਲਫ਼ਜ਼ਾਂ ਦੀ ਦਰਗਾਹ ਤਾਂ ਹੈ।
ਸੋ ਮੇਰੇ ਲਈ ਇੱਕ ਕਵਿਤਾ ਲਫ਼ਜ਼ਾਂ ਦੀ ਦਰਗਾਹ ਵੀ ਹੈ ਕਿ ਮੈਂ ਜਿਵੇਂ ਕਹਿੰਦਾ ਵੀ ਪਹਿਲੋਂ ਮੈਂ ਦੁੱਖ ਦੀ ਪਕੜ 'ਚ ਸੀ, ਉਸ ਤੋਂ ਬਾਅਦ ਦੁੱਖ ਮੇਰੀ ਪਕੜ 'ਚ ਆ ਗਿਆ। ਭਾਵੇਂ ਦੁੱਖ ਉਹ ਦੂਰ ਨਾ ਹੀ ਹੋਇਆ ਹੋਵੇ, ਪਰ ਮੇਰੀ ਪਕੜ 'ਚ ਆ ਗਿਆ ਕਿ ਮੈਂ ਉਹਨੂੰ ਸਮਝ ਲਿਆ। ਸੋ ਇੱਦਾਂ ਦਾ ਮੇਰਾ ਕਵਿਤਾ ਨਾਲ ਰਿਸ਼ਤਾ ਹੈ, ਬਹੁਤ ਨੇੜੇ ਦਾ। ਔਰ ਮੈਂ ਸੋਚਦਾ ਵੀ ਕਵਿਤਾ ਵਿੱਚ ਹੀ ਹਾਂ ਮੋਸਟਲੀ। ਮੈਨੂੰ ਜਾਂ ਕੋਈ ਜੇ ਮਸਲਾ ਵੀ ਤਾਂ ਮੈਂ ਲਿਖਦਾ ਕਦੇ ਕਦੇ ਵਾਰਤਕ ਵੀ, ਪਰ ਜਿਹੜੀਆਂ ਮੇਰੀਆਂ ਸਮਝੋ ਸਭ ਤੋਂ ਗਹਿਰੀਆਂ ਸੋਚਾਂ, ਮੇਰੇ ਸਭ ਤੋਂ ਗਹਿਰੇ ਰਾਜ਼ ਵੀ ਕਵਿਤਾ ਦੇ ਕੋਲ ਹੀ ਆ।
ਡਾਕਟਰ ਸਾਹਿਬ, ਤੁਸੀਂ ਕਵਿਤਾ ਵੀ ਲਿਖੀ ਤੇ ਗੀਤ, ਗਜ਼ਲ ਵੀ। ਤੁਸੀਂ ਕਿਸ ਤਰ੍ਹਾਂ ਗੀਤ ਗਜ਼ਲ ਵੱਲ ਆਏ, ਜਾਂ ਪਹਿਲਾਂ ਤੁਹਾਡਾ ਪਿਆਰ ਜਿਹੜਾ ਕਵਿਤਾ ਸੀ ਜਾਂ ਗੀਤ ਸੀ ਜਾਂ ਗਜ਼ਲ ਸੀ, ਉਹ ਕੀ ਮਤਲਬ ਇਹਦੇ ਪਿੱਛੇ ਕੀ ਰਾਜ਼ ਹੈ?
ਇੱਦਾਂ ਸੀ ਕਿ ਜਦੋਂ ਜਿਹੜਾ ਸਾਡਾ ਦੌਰ ਸੀ ਨਾ, ਉਸ ਵੇਲੇ ਗਜ਼ਲ ਨੂੰ ਤੇ ਗੀਤ ਨੂੰ ਜਿਹੜੀ ਨਫ਼ਰਤ ਕਰਨ ਵਾਲੇ ਆਲੋਚਕ ਸੀਗੇ।
ਓਕੇ।
ਕਿ ਜਿਵੇਂ ਉਦੋਂ ਆਧੁਨਿਕਤਾ ਦਾ ਦੌਰ ਦੌਰਾ, ਪ੍ਰਯੋਗਸ਼ੀਲ ਹਾਂ, ਪ੍ਰਯੋਗਸ਼ੀਲ ਲਹਿਰ ਆਈ।
ਆਧੁਨਿਕ ਪੰਜਾਬੀ ਕਵਿਤਾ, ਪ੍ਰਯੋਗਸ਼ੀਲ ਲਹਿਰ,
ਆਹਲੂਵਾਲੀਆ ਜਾਂ ਮੈਨੂੰ ਪਤਾ ਗਿਆ ਵੀ ਜਿਹੜੇ ਗੀਤ ਗਜ਼ਲ ਹੈ ਉਹ ਤਾਂ ਬਹੁਤ ਵਿਹਾ ਚੁੱਕੇ ਪੁਰਾਣੇ ਵਕਤਾਂ ਦੀ ਚੀਜ਼ਾਂ ਨੇ। ਕੋਈ ਵੀ ਗਜ਼ਲ ਫਿਊਡਲ ਜ਼ਮਾਨੇ ਦੀ ਆ, ਗੀਤ
ਜਾਂ ਸਟੇਜੀ ਕਵਿਤਾ ਮਤਲਬ।
ਹਾਂ, ਗੀਤ ਕਨਫਰੰਟ ਨਹੀਂ ਕਰਦਾ। ਸੋ ਪਰ ਜਿਹੜਾ ਮੈਂ ਸੀਗਾ, ਮੈਂ ਜਾਣੀ ਇਹ ਸਭ ਕੁਝ ਸੁਣ ਵੀ ਰਿਹਾ ਸੀਗਾ ਤੇ ਮੈਂ ਬਹੁਤ ਮਾਡਰਨ ਪੋਇਟਰੀ ਪੜ੍ਹ ਵੀ ਰਿਹਾ ਸੀਗਾ ਕਾਲਜ 'ਚ, ਗਜ਼ਲਾਂ ਪੜ੍ਹ ਰਿਹਾ ਸੀ ਗਾਲਿਬ ਦੀਆਂ ਵੀ, ਇਕਬਾਲ ਦੀਆਂ ਵੀ, ਪੋਇਟਰੀ ਵੀ, ਜਿਹੜੇ ਮੁਕਤੀ ਬੋਧ ਦੀ ਪੋਇਟਰੀ ਵੀ, ਹਿੰਦੀ ਪੋਇਟਰੀ, ਸਾਰਾ ਕੁਝ। ਜਿਹੜੀ ਮੈਨੂੰ ਬਹੁਤ ਜਿੱਦਾਂ ਪਿਆਸ ਲੱਗੀ ਹੁੰਦੀ ਕਿਸੇ ਨੂੰ। ਤੇ ਪਰ ਮੈਂ ਮੋਸਟਲੀ ਗੀਤ ਜਾਂ ਨਜ਼ਮਾਂ ਲਿਖੀਆਂ। ਤੇ ਪਰ ਮੈਂ ਜਦੋਂ ਪਟਿਆਲੇ ਪੜ੍ਹਨ ਆਇਆ BA ਕਰਕੇ, ਤੇ ਉਦੋਂ ਉੱਥੇ ਮਾਹੌਲ ਇਹੀ ਸੀਗਾ ਕਿ ਨਜ਼ਮ ਨੂੰ ਸਭ ਤੋਂ ਉੱਪਰ ਸਮਝਦਾ ਸੀਗਾ।
ਪਰ ਉਦੋਂ ਮਤਲਬ ਅਚਾਨਕ ਮੇਰੇ ਅੰਦਰੋਂ ਦੋ ਤਿੰਨ ਗਜ਼ਲਾਂ ਜਿਹੜੀਆਂ ਮੇਰਾ ਬੰਧਨ ਤੋੜ ਕੇ, ਕਿ ਜਿਹੜਾ ਮੈਂ ਆਪਣੇ ਤੌਰ 'ਤੇ ਬੰਧਨ ਇੱਕ ਆਪਣੇ 'ਤੇ ਲਾਇਆ ਸੀ, ਉਹਨੂੰ ਤੋੜ ਕੇ, ਜਿਵੇਂ ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਹੈ ਨਾ, ਜਿਵੇਂ ਉਹ ਸਮੇਂ ਉਹ ਮੇਰੀ ਪਹਿਲੀ ਗਜ਼ਲ ਸੀ। ਜਾਂ ਫਿਰ ਦੂਜੀ ਸੀਗੀ, ਮੇਰਾ ਸੂਰਜ ਡੁੱਬਿਆ ਹੈ ਤੇਰੀ ਸ਼ਾਮ ਨਹੀਂ ਹੈ ਤੇਰੇ ਸਿਰ ਤੇ। ਯਾਨੀ ਉਹ ਇੱਦਾਂ ਕਿ ਸਮਝੋ ਕਿ ਮੈਂ ਆਲੋਚਕਾਂ ਦਾ ਕਿਹਾ ਹੋਇਆ ਭੁੱਲ ਗਿਆ ਮੈਨੂੰ। ਤੇ ਮੈਨੂੰ ਹੁਣ ਮੈਂ ਕਹਿੰਦਾ ਕਿ ਮੈਨੂੰ ਗਜ਼ਲ ਦੀ ਲੋੜ ਸੀ, ਗਜ਼ਲ ਤੋਂ ਬਿਨਾਂ ਮੈਂ ਅਧੂਰਾ ਰਹਿਣਾ ਸੀ। ਕਿ ਜੇ ਮੈਂ ਸਿਰਫ ਨਜ਼ਮ ਲਿਖਦਾ ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਪੂਰਾ ਪੂਰਾ ਇਜ਼ਹਾਰ ਨਾ ਕਰ ਸਕਦਾ। ਤੇ ਔਰ ਦੂਜੀ ਗੱਲ ਕਿ ਗਜ਼ਲ ਤੇ ਗੀਤ 'ਚ ਇਹ ਫਰਕ ਹੈ ਕਿ ਗੀਤ ਤਾਂ ਹੋ ਸਕਦਾ ਇੱਕ ਵਹਿਣ 'ਚ ਵਹਿੰਦਾ ਜਾਵੇ, ਪਰ ਗਜ਼ਲ ਜਿਹੜੀ ਹੈ ਨਾ, ਉਹਦਾ ਹਰ ਸ਼ੇਰ ਥੋੜ੍ਹਾ ਜਿਹਾ ਰੁਕ ਕੇ ਸੋਚਦਾ ਵੀ ਆ। ਮਿਸਾਲ ਤੌਰ 'ਤੇ ਇੱਕ ਮੇਰੀ ਯਾਨੀ ਗਜ਼ਲ ਸੀ ਕਿ ਜਿਹੜੀ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਦਿਨ ਰਾਤ ਵਿਚਲਾ ਫਾਸਲਾ, ਹੈ ਨਾ, ਮੇਰੀਆਂ ਰੀਝਾਂ ਹੁਣ ਉੱਥੇ ਮੈਂ ਸੋਚ ਰਿਹਾ, ਮੈਂ ਕਹਿੰਦਾ ਕਿ ਹਾਂ, ਮੈਂ ਆਪੇ ਹੀ ਕਿਹਾ ਸੀ ਹੋਂਠ ਸੁੱਚੇ ਰੱਖਣੇ, ਹਾਏ ਪਰ ਇਸ ਪਿਆਸ ਤੇ ਉਸ ਬਾਤ ਵਿਚਲਾ ਫਾਸਲਾ।
ਵਿਚਲਾ ਫਾਸਲਾ, ਮੇਰੀ ਔਕਾਤ ਵਿਚਲਾ
ਫਿਰ ਅਗਲਾ ਸ਼ੇਰ ਉਹਨੂੰ ਸੋਚ ਕੇ ਉਹਦੇ ਚੋਂ ਫਿਰ ਅਲਟੀਮੇਟਲੀ ਕਹਿੰਦਾ ਵੀ ਧਰਮ ਹੈ, ਅਖਲਾਕ ਹੈ, ਕਾਨੂੰਨ ਹੈ, ਇਹ ਕੌਣ ਹੈ, ਮੇਰਿਆਂ ਬਿਰਖਾਂ ਤੇਰੀ ਬਰਸਾਤ ਵਿਚਲਾ ਫਾਸਲਾ। ਕਿ ਗਜ਼ਲ 'ਚ ਇੱਕ ਸੰਵਾਦ ਚੱਲਦਾ, ਗੀਤ 'ਚ ਸ਼ਾਇਦ ਉਹ ਸੰਵਾਦ ਨਹੀਂ ਚੱਲਦਾ। ਗੀਤ ਇੱਕ ਫਲੋ 'ਚ ਵਹਿੰਦਾ ਚੱਲ ਜਾਂਦਾ, ਲੇਕਿਨ ਗਜ਼ਲ ਰੁਕ ਕੇ ਯਾਨੀ ਆਪਣੀ ਸੋਚ ਨੂੰ ਵੀ ਸੋਚਦੀ ਆ ਉਹ, ਹੈ ਨਾ। ਜਦ ਮੈਂ ਕਿਹਾ ਵੀ ਦਿਲ 'ਚ ਰਹਿ ਰਹਿ ਕੇ ਕਿਸੇ ਦਾ ਜੋ ਖਿਆਲ ਆਉਂਦਾ ਹੈ, ਇਹ ਬੁਰੀ ਗੱਲ ਹੈ, ਖਿਆਲ ਇਹ ਵੀ ਤਾਂ ਨਾਲ ਆਉਂਦਾ ਹੈ।
ਗਜ਼ਲ ਦਾ ਸ਼ੇਰ ਆਪਣੇ ਆਪ 'ਚ ਸੰਪੂਰਨ ਹੈ।
ਹਾਂ, ਸੰਪੂਰਨ ਵੀ ਆ ਤੇ ਉਹ 'ਚ ਫਿਰ ਗਜ਼ਲ ਯਾਨੀ ਇੱਕ ਡਾਇਲੌਗ ਵੀ ਆਪਸ 'ਚ ਹਾਂ, ਫਿਰ ਉਹ ਸੰਵਾਦ ਅੱਗੇ ਤੁਰਦਾ ਨਾ।
ਸੰਵਾਦ ਹੈ।
ਕਿ ਬਹੁਤੀਆਂ ਗਜ਼ਲਾਂ 'ਚ ਵੀ ਮਤਲਬ ਮੈਂ ਨਜ਼ਮ ਵਰਗੀ ਇਕਾਗਰਤਾ ਹੈ। ਜਿਵੇਂ ਤੁਸੀਂ ਕਿਹਾ ਵੀ ਮੇਰੇ ਅੰਦਰ ਵੀ ਚੱਲਦੀ ਹੈ ਗੁਫ਼ਤਗੂ ਨਾ ਜਿੱਥੇ ਉਹ ਆ, ਫਿਰ ਮੈਂ ਕਹਿੰਦਾ ਕਿ ਮੇਰੇ ਅੰਦਰ ਆਵਾਜ਼ਾਂ ਤਾਂ ਹਨ ਬੇਪਨਾਹ, ਮੇਰੇ ਮੱਥੇ 'ਚ ਪਰ ਅਕਲ ਦਾ ਤਾਨਾਸ਼ਾਹ। ਸਭ ਆਵਾਜ਼ਾਂ ਸੁਣੂੰ, ਕੁਝ ਚੁਣੂੰ, ਫਿਰ ਬੁਣੂੰ, ਫਿਰ ਬਿਆਨ ਆਪਣਾ ਕੋਈ ਜਾਰੀ ਕਰੂੰ। ਕਿ ਗਜ਼ਲ ਵੀ ਪੋਇਮ ਵਾਂਗ ਹੀ ਸਟੈਪ ਲੈਂਦੀ ਹੈ। ਮੇਰੇ ਯਾਨੀ ਬਹੁਤ ਸਾਰੀਆਂ ਗਜ਼ਲਾਂ, ਜਿਵੇਂ ਕੁਛ ਕਿਹਾ ਵੀ ਆ, ਉਹ ਹਰ ਸ਼ੇਰ ਦਾ ਇੱਕ ਲਿੰਕ ਆ ਆਪਸ ਨਾਲ। ਉਹ ਇੰਡੀਪੈਂਡੈਂਟ ਵੀ ਆ ਤੇ ਪਰ ਉਹ ਪੂਰੀ ਤਰ੍ਹਾਂ ਉਹ ਪੋਲੀਟੀਕਲ ਉਸ ਵੇਲੇ ਦੇ ਹਾਲਾਤ ਨਾਲ ਹਰ ਸ਼ੇਰ ਜੁੜਿਆ ਹੋਇਆ।
ਜੁੜਿਆ। ਡਾਕਟਰ ਸਾਹਿਬ, ਤੁਹਾਡੀ ਕਵਿਤਾ 'ਚ ਵੀ ਪੜਾਅ ਆਏ ਨੇ, ਆਏ ਹੋਣਗੇ ਨੈਚੁਰਲੀ। ਹਰ ਕਵੀ, ਹਰ ਸ਼ਾਇਰ, ਹਰ ਲੇਖਕ ਦੇ ਲੇਖਣੀ ਵਿੱਚ ਪੜਾਅ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਸ਼ੁਰੂਆਤੀ ਦੌਰ ਦੀ ਕਵਿਤਾ ਜਿਹੜੀ ਹੈ, ਉਹ ਹੁਣ ਦੀ ਕਵਿਤਾ ਨਾਲੋਂ ਭਿੰਨ ਆ ਜਾਂ ਕਿਵੇਂ ਆ, ਜਾਂ ਕਿਸ ਤਰ੍ਹਾਂ ਦੇ ਉਹ ਵਰਤਮਾਨ ਸਮਿਆਂ ਦੇ ਨਾਲ ਸੰਵਾਦ ਰਚਾਉਂਦੀ ਹੈ ਜਾਂ ਕਿਸ ਤਰ੍ਹਾਂ?
ਮੈਂ ਯਾਨੀ ਮੇਰੇ ਪੜਾਅ ਸ਼ਾਇਦ, ਪੜਾਅ ਇੱਦਾਂ ਦੇ ਹੈ ਕਿ ਜਿਸ ਤਰ੍ਹਾਂ ਜਦੋਂ ਪੜਾਅ ਇੱਕ ਦੂਜੇ ਤੋਂ ਮੈਨੂੰ ਟੁੱਟੇ ਹੋਏ ਨਹੀਂ ਲੱਗਦੇ। ਜਿਸ ਤਰ੍ਹਾਂ ਹੁਣ ਜਿਸ ਵੇਲੇ ਮੈਂ ਕੋਈ ਡਾਲੀਆਂ ਚੋਂ ਲੰਘਿਆ, ਜਿਹੜੇ ਸਾਲ ਮੈਂ ਇਹ ਲਿਖੀ, ਉਸ ਸਾਲ ਮੈਂ ਲਿਖੀ ਕਿ ਬੁੱਢੀ ਜਾਦੂਗਰਨੀ ਆਖਦੀ ਹੈ ਤੇਰਾ ਵੀ ਨਾਮ, ਮਤਲਬ ਉਹ ਪੋਲੀਟੀਕਲ ਉਸ ਦੇ ਹਾਲਾਤ ਸੀ ਕਿ ਨਕਸਲਾਈਟ ਦੌਰ ਹੈ। ਤੇ ਹਾਂ, 70, ਯਾਨੀ ਤੁਸੀਂ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਸੀਗੇ।
70s 'ਚ। 70ਵਿਆਂ 'ਚ, ਹਾਂਜੀ।
ਪਰ ਇਹ ਨਹੀਂ ਕਿ ਪਹਿਲੋਂ ਮੈਂ ਕਿਤੇ ਉਹ ਲਿਖੇ। ਸੋ ਮੇਰੇ ਇੱਕ ਇਹੋ ਸਾਰਾ ਕੁਝ ਜਿਵੇਂ ਇਕੱਠੇ ਚੱਲਦਾ ਰਿਹਾ ਕਿ ਮੈਂ ਇੱਕੋ ਵੇਲੇ ਲਿਰਿਕਲ ਵੀ ਰਿਹਾ, ਇੱਕੋ ਵੇਲੇ ਜਿਹਨੂੰ ਕਹਿੰਦੇ ਕਿ ਵਿਸ਼ਲੇਸ਼ਣ ਵਾਲਾ ਪੋਇਟ ਵੀ, ਇੱਕੋ ਵੇਲੇ ਖੁੱਲ੍ਹੀਆਂ ਕਵਿਤਾਵਾਂ ਵੀ, ਗਜ਼ਲ ਵੀ, ਪਿਆਰ ਲਵ ਪੋਇਟਰੀ ਵੀ, ਰੈਵੋਲੂਸ਼ਨਰੀ ਪੋਇਟਰੀ ਵੀ। ਮੈਨੂੰ ਕਦੀ ਇਹਨਾਂ 'ਚ ਵਿਰੋਧ ਨਹੀਂ ਲੱਗਾ ਵੀ ਇਹ 'ਚ ਕੋਈ ਦੋ ਗੱਲਾਂ 'ਚ ਵਿਰੋਧ ਆ ਜਾਂ ਮੇਰੇ ਵਿਚਾਰਾਂ 'ਚ ਕੋਈ ਵੱਡੀ ਤਬਦੀਲੀ ਆਈ ਹੋਵੇ, ਇਹ ਵੀ ਨਹੀਂ ਹੈ।
ਇਹ ਵੀ ਨਹੀਂ ਲੱਗਿਆ।
ਕਿ ਮੈਂ ਇੱਕ ਐਂ ਸਮਝ ਕਿ ਇੱਕ ਮੈਂ ਫਲੋ ਵਾਂਗ ਹੀ ਚੱਲਿਆ, ਮਤਲਬ ਔਰ ਚੱਲਦਾ ਰਿਹਾ।
ਇੱਕ ਲਹਿਰ ਹੈ ਜਿਹੜੀ ਚੱਲਦੀ ਹੈ।
ਹਾਂ, ਔਰ ਮੇਰੀ ਅਸਲ 'ਚ ਕਿ ਵੀ ਪੜਾਅ ਮੈਂ ਇੱਦਾਂ ਨਹੀਂ ਕਰਕੇ ਵੀ ਮੈਨੂੰ ਕਿਸੇ, ਕਿਉਂਕਿ ਇੱਕ ਸੋਚ ਚੋਂ ਹੀ ਪੋਇਟਰੀ ਪੈਦਾ ਹੁੰਦੀ, ਸੋਚ ਤੇ ਜਮਾਂ ਤੁਹਾਡਾ ਆਪਣਾ ਆਪਾ, ਹੈ ਨਾ, ਕਿ ਮੈਨੂੰ ਕਿਸੇ ਹੁਣ ਪੰਜਾਬ, ਜਦੋਂ ਪੰਜਾਬ ਕ੍ਰਾਈਸਿਸ ਆਇਆ ਤੇ ਉਦੋਂ ਬਹੁਤ ਕਵਿਤਾਵਾਂ ਪੰਜਾਬ ਕ੍ਰਾਈਸਿਸ ਬਾਰੇ ਲਿਖੀਆਂ। ਪੂਰੀ ਲਗਭਗ ਇੱਕ ਜਿਹੜੀ ਬਿਰਖ, ਜੋ ਬਿਰਖ ਅਰਜ਼ ਕਰੇ, ਉਹ 'ਚ 60% ਕਵਿਤਾਵਾਂ ਜਿਹੜੀਆਂ ਪੰਜਾਬ ਦੀਆਂ ਆ। ਵੀ ਉਹ ਵੀ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਜਾਂ ਲੱਗੀ ਨਜ਼ਰ ਪੰਜਾਬ ਨੂੰ, ਜਾਂ ਡੂੰਘੇ ਵਹਿਣਾਂ ਦਾ ਕੀ ਮਿਲਣਾ। ਉਹਨੂੰ ਆਪਾਂ ਪੜਾਅ ਕਹਿ ਸਕਦੇ ਹਾਂ, ਕਿਉਂਕਿ ਉਹ ਹਿਸਟੋਰੀਕਲ ਇੱਕ ਪੀਰੀਅਡ ਸੀਗਾ, ਕਿ ਇੱਕ ਇਤਿਹਾਸਿਕ ਪੀਰੀਅਡ ਜਿਹੜਾ ਉਹਨੂੰ, ਉਹ ਵੀ ਮੇਰੀ ਯਾਨੀ ਸਮਝ ਮੈਂ ਉਹਨੂੰ ਵੀ ਸਵੈ ਜੀਵਨੀ ਦਾ ਹੀ ਹਿੱਸਾ ਮੰਨਦਾ, ਕਿਉਂਕਿ ਜਦੋਂ ਅਸੀਂ ਲਿਖਦੇ ਹਾਂ ਸਵੈ ਜੀਵਨੀ ਤਾਂ ਤੁਸੀਂ ਸਿਰਫ ਆਪਣਾ ਆਪਾ ਨਹੀਂ, ਆਪਣਾ ਆਪਾ ਵੀ ਦੂਜਾ, ਆਪਣਾ ਆਪਾ ਵੀ ਸਾਡਾ ਆਪਾ ਨਹੀਂ ਹੁੰਦਾ, ਵੀ ਉਹ ਵੀ ਬਣਿਆ ਹੁੰਦਾ, ਉਹ ਕਈ ਚੀਜ਼ਾਂ ਨਾਲ ਰਲ ਕੇ ਬਣਦਾ। ਹੁਣ ਜਦੋਂ ਮੈਂ ਕਹਿੰਦਾ ਵੀ ਮੈਂ ਰਾਹਾਂ ਤੇ ਨਹੀਂ ਤੁਰਦਾ, ਤੇ ਮੇਰੇ ਮਨ 'ਚ ਸਾਰੇ ਮਾਨਵ ਜਾਤ ਆ ਕਿ ਵੀ ਮਾਨਵ ਜਾਤ ਤੁਰੀ ਤਾਂ ਰਾਹ ਬਣੇ, ਪਹਿਲਾਂ ਰਾਹ ਹੈ ਨਹੀਂ ਸੀਗੇ, ਹੈ ਨਾ।
ਰਾਹ ਬਣੇ।
ਵੀ ਉਹ ਉੱਥੇ ਵੀ ਜਿਹੜੀ ਮੇਰੀ ਮੈਂ ਆ, ਉਹ ਪੂਰੀ ਤਰ੍ਹਾਂ ਮੇਰੀ ਮੈਂ ਨਹੀਂ ਹੈਗੀ।
ਲੁਕਾਈ ਨੂੰ
ਉਹ ਲੁਕਾਈ ਦੀ ਉਹਨੂੰ ਮੈਂ ਕਹਿ ਸਕਦਾ, ਜਾਂ ਕਿਸੇ ਵੀ ਪੋਇਟ ਦੀ। ਹੁਣ ਜਿਵੇਂ ਸ਼ਿਵ ਕਹਿੰਦਾ ਕਿ ਮਾਏ ਨੀ ਮੇਰੇ ਗੀਤਾਂ ਦੇ ਨੈਣਾਂ ਵਿੱਚ, ਮੇਬੀ ਉਹਦੇ ਥਰੂ ਮਾਨਵਤਾ ਹੀ ਰੋ ਰਹੀ ਆ, ਹੈ ਨਾ। ਮੇਬੀ ਸ਼ਿਵ ਕੁਮਾਰ ਨਹੀਂ ਕਿ ਪਰ ਉਹਦੀ ਵੌਇਸ 'ਚ ਜਿਹੜੀ ਮੈਨਕਾਈਂਡ ਹੈ ਜਾਂ ਜਿਹੜੇ ਵੀ ਦੁਖੀ ਲੋਕ ਆ, ਉਹਦੀ ਵੌਇਸ 'ਚ ਰੋ ਰਹੇ ਆ, ਹੈ ਨਾ। ਕਿਉਂਕਿ ਸਾਡਾ ਮਾਈਂਡ ਇੱਥੇ ਰਹਿੰਦੇ ਹੀ ਬਣਿਆ।
ਬਿਲਕੁਲ।
ਹੈ ਨਾ। ਕੁਝ ਜੋ ਅਸੀਂ ਕੁਦਰਤ ਤੋਂ ਲੈ ਕੇ ਆਏ ਉਹ ਤਾਂ ਅਪਾਰਟ ਆ, ਪਰ ਜੋ ਇਹ 'ਚ ਇਤਿਹਾਸ ਰਲਿਆ, ਜੋ ਸੱਭਿਆਚਾਰ ਰਲਿਆ, ਇੱਥੇ ਆ ਕੇ ਰਲਿਆ।
ਡਾਕਟਰ ਸਾਹਿਬ, ਕਿਉਂਕਿ ਅਸੀਂ ਸਾਰੇ ਹਿਊਮਨ ਬੀਇੰਗ ਆ, ਇਨਸਾਨ ਆ, ਹਯਾਤੀ ਜਿਹੜੀ ਉਹ ਬੜੀ ਗੁੰਝਲਦਾਰ ਹੈ ਤੇ ਇਸ ਹਯਾਤੀ ਦੇ ਵਿੱਚ ਰਹਿੰਦਿਆਂ ਕਾਵਿ ਮਨ ਜਿਹੜਾ ਉਹ ਬੜਾ ਮਤਲਬ ਵਿਚਲਿਤ ਹੋ ਜਾਂਦਾ ਹੈ, ਕਿਉਂਕਿ ਇਹਨਾਂ ਗੁੰਝਲਤਾਵਾਂ ਦੇ ਦੌਰ ਵਿੱਚ। ਤੇ ਤੁਹਾਨੂੰ ਕੀ ਲੱਗਦਾ, ਮਤਲਬ ਤੁਸੀਂ ਕਿਵੇਂ ਫੇਸ ਕਰ ਪਾਉਂਦੇ ਹੋ, ਤੁਸੀਂ ਕਿਵੇਂ ਲਿਖਦੇ ਹੋ ਇਹੋ ਜਿਹੇ ਗੁੰਝਲਤਾਵਾਂ ਦੇ ਦੌਰ ਚੋਂ, ਇਸ ਤਰ੍ਹਾਂ ਦੀ ਹਯਾਤੀ ਦੀਆਂ ਗੁੰਝਲਤਾਵਾਂ ਦੇ ਵਿੱਚੋਂ ਲੰਘ ਕੇ ਵੀ ਤੁਸੀਂ ਕਿਵੇਂ ਸਹਿਜ ਹੋ ਜਾਂਦੇ ਹੋ, ਕਿਵੇਂ ਲਿਖਦੇ ਹੋ, ਕਾਵਿ ਮਨ ਕਿਵੇਂ ਵਿਚਲਿਤ ਨਹੀਂ ਹੁੰਦਾ, ਕਿਵੇਂ ਪ੍ਰਭਾਵਿਤ ਨਹੀਂ ਹੁੰਦਾ?
ਮਤਲਬ ਕਾਵਿ ਵੀ ਮੇਰਾ ਸੁਲਝਣ 'ਚ ਸਹਾਈ ਹੁੰਦਾ, ਕਿਉਂਕਿ ਮੈਂ ਤਾਂ ਜਿੱਦਾਂ ਹੁਣ ਫਰੀਦ ਜੀ ਦਾ ਸ਼ਲੋਕ ਹੈ ਵੀ ਮੈਂ ਜਾਣਿਆ ਦੁੱਖ ਮੁਝ ਕੋ, ਯਾਨੀ ਪਹਿਲੇ ਸਟੇਜ ਹੈ ਕਿ ਮੈਂ ਬਹੁਤ ਦੁਖੀ ਹਾਂ, ਮੈਂ ਜਾਣਿਆ ਦੁੱਖ ਮੁਝ ਕੋ, ਫਿਰ ਕਹਿੰਦੇ ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਕਰ ਕਰ ਇਹ ਹਾਲ।
ਦੁੱਖ ਸਵਾਇਆ ਜੱਗ, ਕਰ ਕਰੇ ਹੈ ਅੱਗ।
ਯਾਨੀ ਪੋਇਟਰੀ ਤੁਹਾਨੂੰ ਪਰਸਨਲ ਤੋਂ ਉਹ ਸਰਵਜਨਕ ਵੀ ਬਣਾ ਦਿੰਦੀ ਹੈ ਨਾ। ਹੁਣ ਜਦੋਂ ਆਪਾਂ ਕੋਈ ਆਪਣੀ ਕੋਈ ਚੀਜ਼ ਲਿਖਣ ਬੈਠਦੇ ਹਾਂ, ਆਪਣੇ ਅਸੀਂ ਸੋਚਦੇ ਹਾਂ, ਮੈਂ ਆਪਣੀ ਕਈ ਵਾਰੀ ਵਿਦਿਆਰਥੀਆਂ ਨੂੰ ਵੀ ਕਹਿੰਦਾ ਹੁੰਦਾ ਵੀ ਤੁਸੀਂ ਨਾ ਜਦੋਂ ਕੋਈ ਦੁੱਖ ਆਵੇ ਨਾ ਤੇ ਉਹਦੇ ਬਾਰੇ ਲਿਖਣਾ ਸ਼ੁਰੂ ਕਰ ਦਿਆ ਕਰੋ। ਜ਼ਰੂਰੀ ਨਹੀਂ ਪੋਇਟਰੀ ਲਿਖਣੀ ਹੈ, ਲੇਕਿਨ ਉਹਨੂੰ ਤੁਸੀਂ ਲਫ਼ਜ਼ਾਂ 'ਚ ਲਿਖਣਾ ਸ਼ੁਰੂ ਕਰ ਦਿਓ ਕਿ ਮੈਨੂੰ ਆਹ ਗੱਲ ਇੱਦਾਂ ਮਹਿਸੂਸ ਹੋ ਰਹੀ ਹੈ ਨਾ, ਤੇ ਤੁਹਾਨੂੰ ਅੱਧਿਓਂ ਵੱਧ ਗੱਲ ਨਾ ਸਮਝ ਆ ਜਾਊਗੀ ਵੀ ਕਿੱਥੇ ਮੇਰਾ ਕਸੂਰ ਆ, ਕਿੱਥੇ ਤੇਰਾ, ਹੈ ਨਾ।
ਕੀ ਸੋਲਿਊਸ਼ਨ ਹੈ, ਕੀ ਹੱਲ ਹੈ?
ਕਿ ਇੱਕ ਤੁਸੀਂ ਤੁਹਾਡਾ ਆਪਣਾ ਇੱਕ ਡਿਸਟੈਂਸ ਹੋ ਜਾਂਦਾ ਕਿ ਜਿਸ ਤੁਸੀਂ ਆਪਣੇ ਆਪ ਨੂੰ ਦੂਰੋਂ ਦੇਖਦੇ ਆ, ਯਾਨੀ ਲਫ਼ਜ਼ਾਂ ਦੀਆਂ ਨਿਗਾਹਾਂ ਨਾਲ ਆਪਣੇ ਆਪ ਨੂੰ ਦੇਖ ਰਹੇ ਆ, ਤੇ ਤੁਹਾਨੂੰ ਥੋੜ੍ਹਾ ਜਿਹਾ ਉਹਦੇ 'ਚ ਇੱਦਾਂ ਲੱਗਦਾ ਕਿ ਵੀ ਸਿਰਫ ਮੈਂ ਹੀ ਨਹੀਂ, ਵੀ ਇਹ ਤਾਂ ਇਹ ਪੀੜ ਸ਼ਾਇਦ ਮੇਰੇ ਤੋਂ ਵੀ ਵੱਧ ਬੰਦੇ ਦੁਖੀ ਹੋਣਗੇ ਇਸ ਜਹਾਨ 'ਚ, ਹੈ ਨਾ।
ਬਿਲਕੁਲ ਬਿਲਕੁਲ।
ਸੋ ਕਵਿਤਾ ਉਸ ਨੂੰ ਸਹਾਈ ਹੁੰਦੀ ਆ, ਉਹਨੂੰ ਸਮਝਣ 'ਚ ਵੀ, ਉਹਨੂੰ ਝੱਲਣ 'ਚ ਵੀ।
ਝੱਲਣ 'ਚ ਵੀ। ਸੋ ਮਤਲਬ ਇੱਕ ਇਹ ਬਿਹਤਰ ਰਸਤਾ ਹੈ ਕਿ ਅਸੀਂ ਜੀਵਨ ਦੀਆਂ ਗੁੰਝਲਤਾਵਾਂ ਨੂੰ ਸੌਖੇ ਸੋਲਿਊਸ਼ਨ ਵੀ ਕੱਢ ਸਕਦੇ ਹਾਂ ਤੇ ਅਸੀਂ ਮਤਲਬ ਕਿ ਜਿਵੇਂ ਸਹਿਜ ਮਨ ਨਾਲ ਅਸੀਂ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਹੱਲ ਕਰ ਸਕਦੇ ਹਾਂ ਸਮੱਸਿਆਵਾਂ ਨੂੰ।
ਹਾਂ, ਤੁਹਾਡੀ ਸਮਝ ਉਹਨਾਂ ਬਿਲਕੁਲ।
ਤੇ ਡਾਕਟਰ ਸਾਹਿਬ, ਤੁਸੀਂ ਵਰਤਮਾਨ ਦੌਰ ਦੇ ਜਿਹੜੇ ਸਮਕਾਲ ਦੇ ਵਿੱਚ ਸਾਡੇ ਕਵੀ ਨੇ, ਕੀ ਤੁਹਾਨੂੰ ਲੱਗਦਾ ਕਿ ਉਹ ਅੱਛਾ ਲਿਖ ਰਹੇ ਨੇ? ਅੱਛਾ ਤਾਂ ਖੈਰ ਹਰ ਜਿਹੜਾ ਲੇਖਕ ਹੈ ਉਹ ਅੱਛਾ ਹੀ ਹੁੰਦਾ, ਆਪਣੇ ਆਪ ਦੇ ਵਿੱਚ ਅੱਛਾ ਲਿਖ ਰਿਹਾ ਹੁੰਦਾ, ਚੰਗਾ ਲਿਖ ਰਿਹਾ ਹੁੰਦਾ। ਸਮਕਾਲ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਵਰਤਮਾਨ ਸਾਡੇ ਕਵੀਆਂ ਨੂੰ, ਸਾਡੇ ਸ਼ਾਇਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕਵੀ ਆਪਣੇ ਬਹੁਤ, ਮੈਂ ਨਾਮ ਕਿਸੇ ਕਵੀ ਦਾ ਨਹੀਂ ਲਊਂਗਾ ਕਿਉਂਕਿ ਫਿਰ ਉਹਦੇ 'ਚ ਹੁੰਦਾ ਕਿ ਮੈਂ ਕੁਛ ਨਾਂ ਛੱਡ ਵੀ ਸਕਦਾ, ਪਰ ਬਹੁਤ ਅੱਛੀਆਂ ਕਵਿਤਾਵਾਂ ਲਿਖੀਆਂ ਜਾ ਰਹੀਆਂ, ਬਹੁਤ ਅੱਛੀਆਂ ਗਜ਼ਲਾਂ ਲਿਖੀਆਂ ਜਾ ਰਹੀਆਂ।
ਹਾਂ ਬਿਲਕੁਲ।
ਤੇ ਬੜੇ ਵੱਖਰੇ ਵੱਖਰੇ ਵਿਸ਼ੇ ਆ ਨਾ ਕਿ ਉਹ ਤੁਹਾਨੂੰ ਵੰਨ ਸੁਵੰਨਤਾ ਬੜੀ ਅੱਛੀ, ਕੋਈ ਕੁਦਰਤ ਬਾਰੇ ਲਿਖ ਰਿਹਾ, ਕੋਈ ਪਿਆਰ ਦੀਆਂ ਕਵਿਤਾਵਾਂ ਲਿਖ ਰਿਹਾ ਨਾ, ਕੋਈ ਰਾਜਸੀ ਕਵਿਤਾਵਾਂ ਲਿਖ ਰਿਹਾ, ਕਿ ਇੱਕ ਵੌਇਸ ਨੇ ਇੱਕ ਤਲਾਸ਼ ਆ, ਇਹ ਇੱਕ ਤਲਾਸ਼ ਦਾ ਦੌਰ ਆ ਵੀ ਇਸ ਲਈ ਮਤਲਬ ਵੀ ਕਿਸੇ ਜਿਵੇਂ ਵਾਦ ਦਾ ਦੌਰ ਨਾ ਹੋ ਕੇ ਇੱਕ ਤਲਾਸ਼, ਬੰਦੇ ਦੀ ਤਲਾਸ਼ ਦਾ ਦੌਰ ਆ ਕਿ ਬੰਦਾ ਇੱਕ ਹੁਣ ਇਹੋ ਜਿਹੀ ਥਾਂ ਤੇ ਖੜ੍ਹਾ ਜਿੱਥੇ ਬੜਾ ਕੁਝ ਤਲਾਸ਼ ਕਰ ਰਿਹਾ। ਵਿੱਚੇ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਆ, ਉਹ ਤੁਹਾਨੂੰ ਵੱਖਰੇ ਮਸਲੇ ਤੇ ਵੱਖਰੀਆਂ ਸੰਭਾਵਨਾਵਾਂ ਲੈ ਕੇ ਆ ਰਹੀ ਆ। ਸੋ ਮੇਰੀ ਯਾਨੀ ਸਲਾਹ ਤਾਂ ਕੀ ਆ, ਮਤਲਬ ਮੇਰਾ ਇਹੀ ਹੁੰਦਾ ਕਿ ਹਮੇਸ਼ਾ ਜਿਵੇਂ ਤੁਸੀਂ ਫੈਸ਼ਨ ਮਗਰ ਨਾ ਜਾਓ, ਜੋ ਤੁਹਾਨੂੰ ਦੁੱਖ ਆ ਨਾ ਐਕਚੁਅਲੀ ਉਹ ਉਸ ਦੁੱਖ ਬਾਰੇ ਲਿਖੋ।
ਉਸ ਦੁੱਖ
ਨਾ, ਜਿਵੇਂ ਕਹਿੰਦੇ ਵੀ ਤੁਸੀਂ ਇਹ ਨਾ ਕਰੋ ਵੀ ਹੁਣ ਅੱਜ ਕੱਲ੍ਹ ਵੀ ਆਲੋਚਕ ਨੂੰ ਇਹ ਚੰਗਾ ਲੱਗੂਗਾ, ਕਿ ਉੱਥੇ ਆ ਕੇ ਅਸੀਂ ਛੋਟੇ ਪੈ ਜਾਂਦੇ ਹਾਂ, ਕਿ ਤੁਸੀਂ ਬੇਸ਼ੱਕ ਬਹੁਤ ਨਿੱਕੀ ਗੱਲ ਕਰੋ, ਪਰ ਉਹ ਤੁਹਾਡੀ ਜਦੋਂ ਬਿਲਕੁਲ ਤੁਹਾਡੀ ਹੋ ਗਈ ਨਾ, ਤੇ ਉਹ ਆਪੇ ਵੱਡੀ ਹੋ ਜਾਊਗੀ।
ਵੀ ਜਿਹੜਾ ਟ੍ਰੈਂਡ ਚੱਲ ਰਿਹਾ, ਜਿਹੜਾ ਟ੍ਰੈਂਡ ਚੱਲ ਰਿਹਾ।
ਕਿਉਂਕਿ ਪੋਇਟਰੀ ਨੂੰ ਆਪਾਂ ਕਹਿੰਦੇ ਵੀ ਤੁਹਾਡੀ ਇੱਕ ਤਰ੍ਹਾਂ ਸਭ ਤੋਂ ਗਹਿਰੀ ਆਵਾਜ਼ ਹੈ ਬੰਦੇ ਦੇ, ਹੈ ਨਾ। ਮੈਂ ਕਦੇ ਕਿਹਾ ਸੀ ਵੀ ਕਵਿਤਾ ਅਕਸਰ ਕਵੀ ਨੂੰ ਅੰਦਰੋਂ ਕਹਿੰਦੀ ਆ, ਕਵੀਆ ਜੇ ਤੂੰ ਚੁੱਪ ਕਰੇ ਤਾਂ ਬੋਲਾਂ ਮੈਂ। ਕਈ ਵਾਰ ਕਵੀ ਜ਼ਿਆਦਾ ਬੋਲਦਾ, ਮਤਲਬ ਉਹ ਲੌਜੀਕਲੀ ਬੋਲਦਾ, ਪਰ ਕਵਿਤਾ ਜਿਹੜੀ ਉਹ ਜ਼ਰੂਰੀ ਨਹੀਂ ਲੌਜੀਕਲ, ਉਸ ਤਰ੍ਹਾਂ ਲੌਜੀਕਲ ਹੋਵੇ।
ਉਸ ਤਰ੍ਹਾਂ ਲੌਜੀਕਲ।
ਕਿ ਉਹ ਤੁਹਾਡੀ ਇੱਕ ਇਨਰ ਵੌਇਸ ਆ ਜਿਹੜੀ ਤੁਸੀਂ ਵੀ ਕਈ ਵਾਰ ਨਹੀਂ ਸੁਣਦੇ ਨਾ, ਆਪਾਂ ਕਹਿੰਦੇ ਵੀ ਚੁੱਪ ਦੀ ਆਵਾਜ਼ ਸੁਣੋ।
ਚੁੱਪ ਦੀ ਆਵਾਜ਼।
ਤੇ ਉਹ ਹੈ ਕਿ ਕਈ ਗੱਲਾਂ ਸਾਡੇ ਅੰਦਰ ਸਾਇਲੈਂਟ ਨੇ, ਆਪਾਂ ਕਹਿੰਦੇ ਨਹੀਂ, ਜਾਂ ਤਾਂ ਆਪਣੀ ਭਾਸ਼ਾ ਦੀ ਅਸਮਰੱਥਾ ਕਰਕੇ ਨਹੀਂ ਕਹਿੰਦੇ, ਜਾਂ ਸਾਡੇ ਮਨ 'ਚ ਡਰ ਹੁੰਦਾ ਪੋਲੀਟੀਕਲ ਜਾਂ ਸੱਭਿਆਚਾਰਕ ਜਾਂ ਮਾਨਸਿਕ, ਅਸੀਂ ਉਹ ਗੱਲਾਂ ਕਹਿੰਦੇ ਨਹੀਂ। ਪਰ ਪੋਇਟਰੀ 'ਚ ਉਹ ਗੱਲਾਂ ਵੀ ਆਉਂਦੀਆਂ, ਬੇਸ਼ੱਕ ਉਹ ਮੈਟਾਫਰ ਬਣ ਕੇ ਆਉਣ, ਲੁਕਵੇਂ ਸ਼ਬਦਾਂ 'ਚ ਆਉਣ। ਸੋ ਪੋਇਟਰੀ ਨੂੰ ਤਾਂ ਹੀ ਕਹਿੰਦੇ ਵੀ ਜਿਹੜੀ ਪੋਇਟਰੀ ਆ ਉਹ ਕਵੀ ਦੇ ਵੀ ਪੂਰੀ ਵੱਸ 'ਚ ਨਹੀਂ ਹੁੰਦੀ ਕਿ ਜਿਵੇਂ ਕਿ ਮੈਂ ਹੁਣ ਕਵਿਤਾ ਲਿਖਾਂ, ਮੈਂ ਵੀ ਨਾ ਮੈਂ ਨਾ ਲਿਖ ਸਕਾਂ ਨਾ, ਕਿ ਕਵਿਤਾ ਦਾ ਤੁਹਾਡਾ ਜਿਹਨੂੰ ਆਪਾਂ ਸਬਕੌਂਸ਼ੀਅਸ ਤੇ ਅਨਕੌਂਸ਼ੀਅਸ, ਉਹਨਾਂ ਬਹੁਤ ਜ਼ਿਆਦਾ ਤਾਂ ਇੱਕ ਉਹਨਾਂ ਦਾ ਇੱਕ ਤਰ੍ਹਾਂ ਡਾਇਲੋਗ ਆ।
ਉਹਦਾ
ਮੈਂ ਕਹਿੰਦਾ ਹੁੰਦਾ ਵੀ ਉਹ ਤੁਹਾਡੇ ਅੰਦਰ ਇੱਕ ਡਾਇਲੋਗ ਚੱਲ ਰਿਹਾ, ਜਿਹੜਾ ਤੁਹਾਡੇ ਅਨਕੌਂਸ਼ੀਅਸ ਦਾ ਜਿਹੜਾ ਅਵਚੇਤਨ ਆ, ਅਰਧਚੇਤਨ ਆ, ਚੇਤਨ ਮਨ, ਤੇ ਉਹ ਸਾਰੇ ਤਿੰਨੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਤੇ ਉਹਦੇ 'ਚੋਂ ਪੋਇਟਰੀ ਪੈਦਾ ਹੁੰਦੀ। ਤਾਂ ਹੀ ਜਿਵੇਂ ਆਪਾਂ ਕਹਿੰਦੇ ਕਿ ਪੋਇਟਰੀ 'ਚ ਐਸਾ ਕੁਛ ਹੈ ਜਿਹੜਾ ਤੁਹਾਨੂੰ, ਜਿਵੇਂ ਆਪਾਂ ਕਹਿੰਦੇ ਵੀ ਤੁਹਾਡਾ ਹਾਲ ਕਿਸੇ ਨੇ ਬੜਾ ਵਧੀਆ ਹਾਲ ਹੈ, ਪਰ ਜਦੋਂ ਤੁਸੀਂ ਪੁੱਛਦੇ ਹੋ ਨਾ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਹੈ ਨਾ, ਕਿ ਕਵਿਤਾ ਸਾਡਾ ਅਸਲੀ ਰਾਜੀ ਖੁਸ਼ੀ ਹੈ ਕਿ ਅਸੀਂ ਕਿੱਥੇ ਹਾਂ। ਇਸ ਲਈ ਮੈਂ ਮੈਂ ਰੂਹਾਨੀ ਤੌਰ 'ਤੇ ਜਾਂ ਮਾਨਸਿਕ ਤੌਰ 'ਤੇ ਮੈਂ ਕਿੱਥੇ ਹਾਂ, ਇਹ ਸਾਡੀ ਕਵਿਤਾ ਤੋਂ ਪਤਾ ਲੱਗਦਾ।
ਮਤਲਬ ਅਸੀਂ ਕਿਸੇ ਧਾਰਾ ਦੇ ਵਹਿਣ 'ਚ ਬਹਿ ਕੇ ਨਹੀਂ ਕਵਿਤਾ ਲਿਖ ਸਕਦੇ, ਮਤਲਬ ਕਵਿਤਾ ਸਾਡੀ ਅੰਦਰੋਂ ਉਪਜਦੀ ਆ, ਸਾਡੀ ਅੰਦਰੀ ਗਹਿਰਾਈ 'ਚ ਉਪਜਦੀ ਆ, ਤੁਸੀਂ ਕਹਿਣਾ ਚਾਹੋਗੇ।
ਬਿਲਕੁਲ।
ਤੇ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਰਚਨਾਵਾਂ ਜਿਹੜੀਆਂ ਪਾਏਦਾਰ ਸਾਡੇ ਪੰਜਾਬੀ ਸਾਹਿਤ ਨੂੰ ਦਿੱਤੀਆਂ ਨੇ। ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਕਿ ਜਿਹੜਾ ਹੁਣ ਦਾ ਦੌਰ ਹੈ ਉਹ ਬੜਾ ਜਿਵੇਂ ਅਸੀਂ ਕਹਿ ਦਈਏ ਵੀ ਉੱਤਰ ਆਧੁਨਿਕ ਦੌਰ ਹੈ, ਬੜਾ ਮਟੀਰੀਅਲਿਸਟਿਕ ਦੌਰ ਹੋ ਗਿਆ। ਬੜਾ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਮੰਡੀ ਸਿਸਟਮ ਜਾਂ ਜਿਹੜਾ ਮਾਲ ਕਲਚਰ ਹੈ ਜਾਂ ਜਿਹੜਾ ਕਾਰਪੋਰੇਟਿਵ ਸਿਸਟਮ ਹੈ, ਉਹ ਸਾਡੇ 'ਤੇ ਭਾਰੂ ਹੋ ਗਿਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਵੀ ਇਹਦੇ ਨਾਲ ਜਿਹੜਾ ਵਰਤਮਾਨ ਕਵੀ ਹੈ ਜਾਂ ਸ਼ਾਇਰ ਹੈ ਜਾਂ ਆਮ ਇਨਸਾਨ ਆ, ਉਹ ਉੱਤੇ ਕੀ ਇਫੈਕਟ ਪਿਆ? ਜੇ ਇਫੈਕਟ ਪਿਆ ਤਾਂ ਉਹ ਕਿਸ ਤਰ੍ਹਾਂ ਦਾ ਹੈ? ਤੇ ਜਿਹੜਾ ਕਾਵਿ ਮਨ ਹੈ, ਜਿਹੜਾ ਕਵੀ ਦਾ ਮਨ ਹੈ, ਕਵੀ ਮਨ ਹੈ, ਉਹ ਕਿਵੇਂ ਵਲੂੰਧਰਿਆ ਗਿਆ? ਉਹ ਕੀ ਕਹਿਣਾ ਚਾਹੂਗਾ ਇਸ ਤਰ੍ਹਾਂ ਦੇ ਦੌਰ ਵਿੱਚ?
ਚਲੋ ਦੌਰ ਨੂੰ ਕਈ ਤਾਂ ਹੁਣ ਜਾਣੀ ਪੋਸਟ ਮਾਡਰਨ ਤਾਂ ਹੁਣ ਪੋਸਟ ਹਿਊਮਨਿਜ਼ਮ ਵੀ ਕਹਿਣ ਲੱਗ ਪਏ ਦੌਰ ਤਾਂ ਵੀ ਜਿੱਦਾਂ ਹੁਣ ਕਹਿੰਦੇ ਵੀ ਹੁਣ ਹਿਊਮਨ ਦਾ ਦਿਨ ਦਿਨ ਵਸ ਘਟਦਾ ਰਹਿਣਾ ਤੇ ਮਸ਼ੀਨ ਦਾ ਜਾਂ AI ਦਾ ਉਹ ਵੱਧ ਜਾਣਾ, ਹੈ ਨਾ, ਵੀ ਬੰਦੇ ਦਾ ਜਿਹੜਾ ਬੰਦੇ ਨੇ ਸੈਂਟਰ 'ਚ ਨਹੀਂ ਰਹਿਣਾ, ਹੁਣ ਸੈਂਟਰ 'ਚ ਹੋ ਸਕਦਾ ਮਸ਼ੀਨ ਆ ਜਾਏ ਵੀ ਜਿੰਨਾ ਕੁਛ ਕਰ ਰਿਹਾ।
ਹਾਂ, ਬਿਲਕੁਲ। ਘਟਦਾ, ਉਹ ਵੱਧ ਗਿਆ, ਉਹ ਵੱਧ ਗਿਆ। ਹੂੰ ਹੂੰ
ਲੇਕਿਨ ਮੈਂ ਸਮਝਦਾ ਕਿ ਕਵੀਆਂ ਦੇ ਮਨ ਤਾਂ ਵਲੂੰਧਰੇ ਜਾਂਦੇ ਹੀ ਰਹੇ ਆ।
ਹੂੰ
ਜਿਸ ਨੂੰ ਪੁਰਾਣੀਆਂ ਕਵਿਤਾਵਾਂ ਪੜ੍ਹੋ, ਹੈ ਨਾ, ਉਹ ਮਾਏ ਨੀ ਮੈਂ ਕਿਹਨੂੰ ਆਖਾਂ, ਉਹ ਵੀ ਵਲੂੰਧਰੇ ਸੀ ਕਿਸੇ ਗੱਲੋਂ ਮਨ, ਹੈ ਨਾ।
ਬਿਲਕੁਲ ਬਿਲਕੁਲ
ਸੋ ਕਵੀ ਦਾ ਜਿਹੜਾ ਉਹਦੇ ਜਾਣੀ ਸਮਝੋ ਵਲੂੰਧਰੇ ਜਾਣਾ ਉਹਦੀ ਇੱਕ ਹੋਣੀ ਆ, ਹੈ ਨਾ।
ਹੋਣੀ ਹੈ, ਬਿਲਕੁਲ।
ਤੇ ਸੋ ਪਰ ਹੁਣ ਇਸ ਦੌਰ 'ਚ ਕਵਿਤਾ ਦੀ ਹੋਰ ਵੀ ਜ਼ਰੂਰਤ ਪੈ ਗਈ, ਕਿਉਂਕਿ ਆਪ ਕਹਿੰਦੇ ਵੀ ਜਿਵੇਂ ਹੁਣ ਜਦੋਂ ਕੋਈ ਦੌਰ ਉਹ ਤੁਹਾਨੂੰ ਬਹੁਤ ਦੌਰ ਆਵੇ ਡਿਪਰੈਸ਼ਨ ਦਾ ਜਾਂ ਦੁੱਖ ਦਾ, ਤੇ ਉਹ ਤੁਹਾਨੂੰ ਵੱਧ ਚਾਹੀਦਾ ਕਿ ਕੋਈ ਸਾਈਕੈਟ੍ਰਿਸਟ ਹੋਵੇ, ਕੋਈ ਮਨੋਚਿਕਿਤਸਕ ਹੋਵੇ, ਤੁਹਾਨੂੰ ਲੋੜ ਪੈਂਦੀ ਆ।
ਹੂੰ ਹੂੰ
ਤੇ ਮੈਂ ਤਾਂ ਕਹਿੰਦਾ ਕਿ ਜਿਵੇਂ ਹੁਣ ਬੱਚੇ ਭਾਵੇਂ ਸਾਇੰਸ ਪੜ੍ਹਨ, ਟੈਕਨੋਲੋਜੀ ਪੜ੍ਹਨ, ਵੀ ਉਹਨਾਂ ਦੀ ਇੱਕ ਅੱਧ ਕਲਾਸ ਜ਼ਰੂਰ ਪੋਇਟਰੀ ਜਾਂ ਮਿਊਜ਼ਿਕ ਦੀ ਹੋਣੀ ਚਾਹੀਦੀ ਆ, ਭਾਵੇਂ ਪੀਰੀਅਡ ਥੋੜ੍ਹੇ ਥੋੜ੍ਹੇ ਘਟਾ ਲਿਆ ਜਾਣ।
ਜਿਹੜੀਆਂ ਸਾਡੀਆਂ
ਹਾਂ, ਕਿ ਕਿਉਂਕਿ ਉਹ ਹੁਣ ਕਈ ਗੱਲਾਂ ਸਾਡੇ ਸੋਚ ਕਲਾਵਾਂ ਹਨ, ਤੇ ਉਹ ਹਰ ਮਜ਼ਮੂਨ ਦਾ, ਹਰ ਜਿਹੜੀ ਸਟਰੀਮ ਆ ਉਹਦਾ ਇੱਕ ਹਿੱਸਾ ਚਾਹੀਦਾ।
ਸੋਹਜ ਕਲਾਮਾਂ, ਸੋਹਜ ਕਲਾਮਾਂ
ਯਾਨੀ ਇਸ ਲਈ ਹੁਣ ਸਾਨੂੰ ਪੋਇਟਰੀ ਦੀ ਅੱਗੇ ਤੋਂ ਹੀ ਵੱਧ ਜ਼ਰੂਰਤ ਆ, ਕਿਉਂਕਿ ਅਸੀਂ ਇਸ ਵੇਲੇ ਯਾਨੀ ਸਾਡੇ ਕੋਲ ਵਿਹਲ ਨਹੀਂ ਗਾ, ਜ਼ਿੰਦਗੀ ਦੀ ਸਪੀਡ ਬਹੁਤ ਤੇਜ਼ ਆ, ਸਾਡਾ ਆਪਸ ਡਾਇਲੋਗ ਬਹੁਤ ਘੱਟ ਗਿਆ।
ਹੂੰ
ਸੋ ਇਸ ਲਈ ਸਾਨੂੰ ਉਹ ਇਸ ਲਈ ਉਸ ਆਰਾਮ ਦੀ ਜਾਂ ਇਹੋ ਜਿਹੇ ਦਰਖਤ ਦੀ ਜ਼ਰੂਰਤ ਹੈ ਜਿੱਥੇ ਅਸੀਂ ਘੜੀ ਪਲ ਛਾਵੇਂ ਬਹਿ ਜਾ ਕਰੀਏ, ਕਿ ਇਸ ਲਈ ਔਰ ਉਹ ਛਾਂ ਸਾਨੂੰ ਉਹ ਵਲੂੰਧਰੇ ਮਨ ਤੋਂ ਹੀ ਮਿਲਣੀ, ਜਿੱਥੇ ਤੁਹਾਨੂੰ ਉਹ ਵੋਇਸ ਮਿਲੂਗੀ ਕਿ ਹਾਂ, ਤੁਸੀਂ ਕਹੋਗੇ ਹਾਂ ਇਹ ਤਾਂ ਮੇਰੀ ਵੋਇਸ ਆ, ਨਹੀਂ ਤਾਂ ਮੈਂ ਇੱਦਾਂ ਮਹਿਸੂਸ ਕਰਦਾ ਕਿ ਬੰਦੇ ਦਾ ਦੁੱਖ ਸ਼ਾਇਦ ਕਦੀ ਵੀ ਨਹੀਂ ਘੱਟ ਹੁੰਦਾ।
ਹੂੰ ਹੂੰ
ਬੰਦੇ ਦਾ ਰੱਬ ਮਾਨੀ ਜਾਣੀ ਕੁਦਰਤ ਨੇ ਇੱਦਾਂ ਬਣਾਇਆ ਕਿ ਉਹਨੂੰ ਇੱਕ ਫਾਸਲਾ ਲੱਗਦਾ ਰਹਿਣਾ ਕਿ ਮੈਂ ਕਿੱਥੇ ਜਾਣਾ, ਕਿੱਥੇ। ਦੂਜੀ ਗੱਲ ਕਿ ਹੁਣ ਜਿਹੜੀ ਗਤੀ ਆ, ਉਸ ਨੇ ਬੰਦੇ ਨੂੰ ਬੁੰਦਲਾ ਦਿੱਤਾ, ਹੈ ਨਾ?
ਬਿਲਕੁਲ।
ਸੋ ਇਹ ਬੁੰਦਲਾਹਟ ਬੰਦੇ ਨੂੰ ਬਿਲਕੁਲ ਹੀ ਮਸ਼ੀਨ ਬਣਾਵੇ, ਇਸ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ ਕਿ ਸਾਡੀ ਐਜੂਕੇਸ਼ਨ ਦਾ, ਸਾਡੀ ਸਿੱਖਿਆ ਦਾ ਇੱਕ ਹਿੱਸਾ ਬਣੇ ਔਰ ਲਗਾਤਾਰ ਹਿੱਸਾ ਬਣੇ ਕਿ ਹਰ ਹਫਤੇ ਉੱਥੇ ਕੋਈ ਇੱਕ ਜਾਂ ਪੇਂਟਰ ਆਵੇ ਜਾਂ ਪੋਇਟ ਆਵੇ, ਬੱਚਿਆਂ ਨੂੰ ਮਿਲੇ, ਜਾਂ ਕੋਈ ਥੀਏਟਰ ਦਾ ਬੰਦਾ ਆਵੇ, ਕਦੀ ਕੋਈ ਥਿੰਕਰ ਆਵੇ, ਕਿ ਇਹੋ ਸਾਡੀ ਸਿੱਖਿਆ ਦਾ ਪਾਰਟ ਹੋਣਾ ਚਾਹੀਦਾ।
ਕੋਮਲ ਕਲਾਮਾਂ ਨੂੰ ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਪਾਤਰ, ਤੁਸੀਂ ਸਾਡੇ ਲਈ ਇਹ ਜਿਹੜਾ ਆਪਣੀ ਮਹਿਜ਼ ਇੰਨਾ ਸਮਾਂ ਜਿਹੜਾ ਕੱਢਿਆ ਤੁਸੀਂ, ਕਿਉਂਕਿ ਵਰਤਮਾਨ ਦੌਰ ਅਸੀਂ ਦੇਖ ਹੀ ਰਹੇ ਹਾਂ, ਮਸ਼ੀਨੀ ਦੌਰ ਹੈ, ਇੰਨਾ ਸਮਾਂ ਕਿਸੇ ਕੋਲ ਨਹੀਂ ਹੁੰਦਾ। ਤੇ ਡਾਕਟਰ ਸਾਹਿਬ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇੰਨੀਆਂ ਜਿਹੜੀਆਂ ਲਾਜਵਾਬ ਗੱਲਾਂ, ਇੰਨੀਆਂ ਬੇਮਿਸਾਲ ਗੱਲਾਂ ਤੁਸੀਂ ਸਾਡੀ ਨਵੀਂ ਪੀੜ੍ਹੀ ਲਈ, ਸਾਡੇ ਨੌਜਵਾਨਾਂ ਲਈ, ਸਾਡੇ ਵਿਦਿਆਰਥੀਆਂ ਲਈ, ਸਾਡੇ ਸ਼ਾਇਰਾਂ ਲਈ, ਕਵੀਆਂ ਲਈ, ਲੇਖਕਾਂ ਲਈ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਦਿੱਤੇ ਨੇ ਇੰਨੇ ਮੁੱਲਵਾਨ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਬਹੁਤ
ਸੋ ਮੇਰੇ ਵੱਲੋਂ ਵੀ ਬਹੁਤ ਤੁਹਾਡੇ ਕਾਲਜ ਦਾ, ਤੁਹਾਡੀ ਸੰਸਥਾ ਦਾ, ਐਸਡੀ ਕਾਲਜ ਦਾ ਔਰ ਇਸ ਸੋਹਣੇ ਸਟੂਡੀਓ ਦਾ, ਬੱਚਿਆਂ ਦਾ, ਤੁਹਾਡੇ ਡਿਪਾਰਟਮੈਂਟ ਦਾ, ਤੋ ਇੰਨੇ ਸੋਹਣੇ ਸਵਾਲਾਂ ਲਈ ਤੇ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਸਰ, thank you sir.